ਕਰੋਗੇ ਤੇ ਤਾਂ ਹੀ ਮੈਂ
ਮਾੜੇ ਮਾੜੇ ਪਿੱਛੇ।
ਦੇਖੋ, ਇਸ ਤਰ੍ਹਾਂ ਹੈ ਕਿ ਅਨਫੋਰਚੂਨਟਲੀ ਜੋ ਮੈਂ ਸਟੱਡੀ ਕੀਤਾ ਹੈ, ਗਵਰਨਮੈਂਟ ਆਫ Punjab ਨੂੰ ਥੋੜਾ ਜਿਹਾ ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਜੇ ਹੁਣ ਵੀ ਇੱਥੇ ਕੰਪਲੇਂਟਸ ਆਈਆਂ ਨੇ ਕਿ ਬਹੁਤ ਸਾਰੀਆਂ ਬਿਲਡਿੰਗਸ ਬਣ ਰਹੀਆਂ ਨੇ, ਜਿਹੜਾ ਈਵਨ ਕਾਰਪੋਰੇਸ਼ਨ ਨੇ ਕੋਸ਼ਿਸ਼ ਵੀ ਕੀਤੀ ਹੈ ਰੋਕਣ ਦੀ, ਤੇ ਗਰਮਾਡਾ ਜਿਹੜੀ ਹੈ, ਉਹਦੇ ਵਿੱਚ ਸਪੋਰਟ ਨਹੀਂ ਕਰ ਰਹੀ। ਜਾਂ ਲੋਕਾਂ ਦੀ ਵੇਖੋ, ਡਿਵੈਲਪਮੈਂਟ ਤੇ ਤੁਸੀਂ ਰੋਕ ਨਹੀਂ ਸਕਦੇ, ਬਟ ਘੱਟ ਤੋਂ ਘੱਟ ਕਾਇਦਾ ਕਾਨੂੰਨ ਤੇ ਇਹੋ ਜਿਹਾ ਬਣਾਓ ਕਿ ਦੇ ਮਸਟ ਇਨਸ਼ੋਰ ਕਿ ਪੁਰਾਣੀਆਂ ਬਿਲਡਿੰਗਸ ਬਣੀਆਂ ਨੇ, ਉਹ ਸਟਰਕਚਰਲ ਇੰਜੀਨੀਅਰਸ ਨਾਲ ਉਹਨਾਂ ਨੇ ਪ੍ਰੋਪਰ ਕੀ ਡਿਜ਼ਾਈਨ ਕਰਵਾਇਆ, ਉਹਦਾ ਨਕਸ਼ਾ ਕਰਵਾਇਆ। ਹੁਣ ਵੀ ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਵਾਰ ਸਾਰੀਆਂ ਬਿਲਡਿੰਗਸ ਵੱਲ ਧਿਆਨ ਕਰਨਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਇੱਥੇ ਬਿਲਕੁਲ ਨਾਲ ਹੀ ਉਹ ਖੁਦਾਈ ਜਦੋਂ ਹੋਈ ਹੈ, ਇਹ ਪੁਰਾਣੀ ਬਿਲਡਿੰਗ ਸੀ, ਜਦੋਂ ਨਾਲ ਖੁਦਾਈ ਕੀਤੀ ਹੈ ਤੇ ਇਹ ਨਾਲ ਹੀ ਬੈਠ ਗਈ। ਤੋ ਇਹ ਸਾਰੇ ਵਿਸ਼ੇਸ਼ ਤੌਰ ਜਿੱਥੇ ਜਿੱਥੇ ਵੀ ਪੁਰਾਣੇ ਪਿੰਡਾਂ ਦੇ ਵਿੱਚ ਹੁਣ, ਕਿਉਂਕਿ ਇਹ ਪਹਿਲੇ ਤੇ ਪਿੰਡ ਹੀ ਸਨ ਸਾਰੇ ਜੀ, ਪਿੰਡਾਂ ਦੇ ਵਿੱਚੋਂ ਹੁਣ ਇਹ ਸ਼ਹਿਰਾਂ ਦਾ ਕੰਮ ਇੱਥੇ ਸ਼ੁਰੂ ਹੋ ਗਿਆ। ਸੋ ਬੜਾ ਅਨਫੋਰਚੂਨੇਟ ਹੈ, ਬਟ ਅਸੀਂ ਅਹ, ਵਿਸ਼ੇਸ਼ ਤੌਰ ਜਿਹੜੀ ਇੰਡੀਅਨ ਆਰਮੀ ਹੈ, ਉਹਨਾਂ ਨੇ ਇੱਥੇ ਉਹਨਾਂ ਦੀ ਆਪਣੀ ਇੱਥੇ ਟੀਮ ਆਈ ਹੈ, ਕਰਨਲ ਸੰਧੂ ਲੀਡ ਕਰ ਰਹੇ ਨੇ। ਹਾਂ, ਤੇ ਉਹਨਾਂ ਨੇ ਆ ਕੇ ਐਨਡੀਆਰਐਫ ਦੀ ਟੀਮ ਜਿਹੜੀ ਆਈ ਹੈ, ਤੋ ਅਜੇ ਦੋ ਤੇ ਡੈਡ ਬੋਡੀਜ਼ ਮਿਲੀਆਂ ਨੇ, ਬਾਕੀ ਕਿੰਨੀਆਂ ਨੇ ਤੇ ਹੁਣ ਮੌਕਾ ਹੀ ਦੱਸੇਗਾ।
ਬਾਜਵਾ ਸਾਹਿਬ, ਇਹਦੇ ਵਿੱਚ ਵੀ ਹਜੇ ਪਰਮਿਸ਼ਨ ਨਹੀਂ ਸੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਐਡਮਿਨਿਸਟ੍ਰੇਸ਼ਨ ਨੂੰ ਵੀ ਧਿਆਨ ਦੇਣਾ ਹੁੰਦਾ, ਕਿਉਂਕਿ ਇਸ ਤਰ੍ਹਾਂ ਦੇ ਹਾਦਸੇ ਹੁੰਦੇ, ਉਸ ਤੋਂ ਬਾਅਦ ਹੀ ਪ੍ਰਸ਼ਾਸਨ ਜਾਗਦਾ ਹੈ। ਪਰਮਿਸ਼ਨ ਨਹੀਂ ਸੀ ਔਰ ਇਸ ਤਰ੍ਹਾਂ ਦੀ ਹੋਰ ਵੀ ਕਈ ਹੋ ਸਕਦੀ ਹੈ।
ਇੱਥੇ ਬਿਲਕੁਲ ਗੁਆਂਢ ਚ ਹੁਣੇ ਮੈਨੂੰ ਕਿਸੇ ਨੇ ਦੱਸਿਆ, ਉਹ Punjab ਪੁਲਿਸ ਦਾ ਸਰਵਿੰਗ ਆਈਜੀ ਹੈ, ਕਾਰਪੋਰੇਸ਼ਨ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ ਹੈ, ਬਟ ਕੋਈ ਆ- ਇੱਥੇ ਮੁਲਾਜ਼ਮ ਜ਼ਰੂਰ ਆਏ ਨੇ ਗਰਮਾਡਾ ਦੇ, ਦੇ ਹੈਵਨਟ ਸਟਾਪ। ਤੇ ਜੇ ਇਸ ਲੈਵਲ ਦਾ ਕੰਮ ਹੋਏ, ਦੇਖੋ, ਰੋਕਣ ਦੀ ਕੋਸ਼ਿਸ਼ ਹੀ ਨਾ ਕਰੇ ਤੇ ਆਹੀ ਹੋਣਾ ਜੋ ਕੁਝ ਹੁਣ ਹੋਇਆ ਜੀ। ਸੋ ਇਹਦੇ ਵਿੱਚ ਆਪਾਂ ਬਜਾਏ ਕਿ ਅਸੀਂ ਇੱਕ ਦੂਜੇ ਨੂੰ ਦੂਸ਼ਣਬਾਜ਼ੀ ਕਰੀਏ, ਮੈਂ ਅਜੇ ਵੀ ਬੇਨਤੀ ਕਰੂੰਗਾ ਲੋਕਲ ਸੈਲਫ ਗਵਰਨਮੈਂਟ ਨੂੰ ਤੇ ਗਰਮਾਡਾ ਦੇ ਅਫੀਸ਼ੀਅਲਸ ਨੂੰ ਕਿ ਇਹਨੂੰ ਟੇਕ ਅਪ ਕਰੋ, ਕਿਉਂਕਿ ਮੋਹਾਲੀ ਦੇ ਵਿੱਚ ਤਾਂ ਬਹੁਤ ਵੱਡੇ ਪੈਮਾਨੇ ਤੇ ਆਬਾਦੀ ਜਿਹੜੀ ਹੈ ਬਾਹਰੋਂ ਆ ਕੇ ਹਰ ਰੋਜ਼ ਵਸ ਰਹੀ ਹੈ, ਬਿਲਡਿੰਗਸ ਬਣ ਰਹੀਆਂ ਨੇ, so they need to take care of this.
ਨ- ਨਗਰ ਨਿਗਮ ਤੇ ਗਮਾਡਾ ਚ ਇਸੇ ਚੀਜ਼ ਨੂੰ ਲੈ ਕੇ ਟਸਲ ਚੱਲਦੀ ਹੈ। ਉਹ ਕਹਿੰਦੇ ਸਾਡਾ ਅਧਿਕਾਰ ਖੇਤਰ, ਉਹ ਕਹਿੰਦੇ ਸਾਡਾ ਅਧਿਕਾਰ ਖੇਤਰ, ਇਸ ਚੀਜ਼ ਨੂੰ ਲੈ ਕੇ।
ਚਲੋ ਵੇਖੋ, ਗੱਲ ਇਸ ਤਰ੍ਹਾਂ, ਕਿਸੇ ਦਾ ਵੀ ਹੋਏ, ਬਟ ਇੱਕ ਰੈਗੂਲੇਟਰੀ ਕੋਈ ਬਾਡੀ ਤੇ ਬਣਾਓ ਨਾ, ਇੱਕ ਰੈਗੂਲੇਟਰੀ ਬਾਡੀ ਤੇ ਬਣੇ। ਹੁਣ ਜਿਸ ਤਰ੍ਹਾਂ ਬਾਰਡਰਸ ਤੁਸੀਂ ਵੇਖਦੇ ਹੋ, ਸੂਬਾ ਤੇ Punjab ਦਾ ਹੈ, ਬਟ ਬੀਐਸਐਫ ਵੀ ਉਹਦੇ 'ਚ ਹੈ। ਬਾਰਡਰਸ ਦੇ ਉੱਤੇ ਪੰਜਾਹ ਕਿਲੋਮੀਟਰ 'ਚ ਕੰਡੇ ਵਾਲੀ ਤਾਰ ਤੋਂ ਪਿੱਛੋਂ ਤੱਕ ਬੀਐਸਐਫ ਵੀ ਉੱਥੇ ਪੈਟਰੋਲਿੰਗ ਕਰ ਸਕਦੀ ਹੈ ਤੇ ਅਦਰਵਾਈਜ਼ Punjab ਪੁਲਿਸ ਦੇ ਕੰਟਰੋਲ 'ਚ। ਸੋ ਇਸ ਤਰ੍ਹਾਂ ਹੀ ਕੋਈ ਇਸ ਕਿਸਮ ਦੀ ਇੱਕ ਬਾਡੀ ਜਾਂ ਇਸ ਕਿਸਮ ਦੀ ਕੋਈ ਸਿਸਟਮ ਬਣਨਾ ਚਾਹੀਦਾ ਹੈ ਜਿਹਦੇ ਵਿੱਚ ਕਲੋਜ਼ ਕੋਆਰਡੀਨੇਸ਼ਨ ਗਰਮਾਡਾ ਦੇ ਵਿੱਚ ਤੇ ਕਾਰਪੋਰੇਸ਼ਨ ਦੇ ਵਿੱਚ ਹੋਣੀ ਚਾਹੀਦੀ।
ਸਰਕਾਰ ਦਾ
ਬਾਜਵਾ ਸਾਹਿਬ, ਇਹਦੇ ਅਕਸਰ ਅਜਿਹੇ ਮਾਮਲੇ 'ਚ ਦੇਖਿਆ ਜਾਂਦਾ ਕਿ ਜਿਵੇਂ ਪੂਰੇ ਪਰਚਾ ਤਾਂ ਦਰਜ ਕਰਤਾ ਬਿਲਡਿੰਗ ਮਾਲਕ ਦੇ, ਪਰ ਜਿਹੜੇ ਜ਼ਿੰਮੇਵਾਰ ਅਫਸਰ ਨੇ, ਮੁਲਾਜ਼ਮ ਨੇ, ਉਹਨਾਂ ਨੂੰ ਹਰ ਵਾਰੀ ਅਹ, ਜਿਵੇਂ ਕਿ ਬਚ ਕੇ ਨਿਕਲ ਜਾਂਦੇ ਨੇ। ਲੱਗਦਾ ਵੀ ਤਾਈਓ ਦੁਬਾਰੇ ਦੁਬਾਰੇ ਇਹ ਜਿਹਾ ਹਾਦਸੇ ਹੁੰਦੇ।
ਕੋਈ ਦੋ ਰਾਏ ਥੋੜਾ ਨਹੀਂ ਜੀ ਇਹਦੇ ਬਾਰੇ। ਤੁਸੀਂ ਸਮਝੋ ਕਿ ਨਜਾਇ- ਨਜਾਇਜ਼ ਬਿਲਡਿੰਗ ਸੀ ਇੱਥੇ ਗਰਮਾਡਾ ਚ ਬਣਦੀਆਂ ਨੇ ਤੇ ਇਹਨਾਂ ਦੀ ਮਨਜ਼ੂਰੀ ਤੋਂ ਬਿਨਾਂ ਬਣਦੀਆਂ ਹੋਣ। ਇੱਥੇ ਸੋ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਵੀ ਜਿਹੜੀ ਹੈ ਅਹ, ਉਹ ਅਨਸੇਫ ਰਹਿੰਦੀ ਹੈ। ਦੇਖੋ, as a leader of the opposition ਮੈਂ ਤੇ ਇਹ ਗੱਲ ਹਾਊਸ 'ਚ ਵੀ ਰੱਖਾਂਗਾ ਕਿ ਤੁਸੀਂ ਲੋਕਾਂ ਦਾ ਵਿਸ਼ੇਸ਼ ਧਿਆਨ ਦਿਓ। ਬਾਕੀ ਕੰਮਾਂ ਵੱਲ 'ਚ ਜਿਹੜਾ ਧਿਆਨ ਕਰਦੇ ਨੇ, ਉਹ ਤੇ ਕਰਦੇ ਹੀ ਕਰਦੇ ਨੇ, ਜ਼ਿੰਮੇਵਾਰੀਆਂ ਆਪਣੀਆਂ ਨਿਭਾਉਣ। ਇਹਦੇ ਵਿੱਚ ਸਿੱਧੇ ਤੌਰ ਮੈਂ ਸਮਝਣਾ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਜੇ ਡਿਪਟੀ ਕਮਿਸ਼ਨਰ ਲੱਗਾ ਇੱਥੇ ਤੇ ਉਹਦਾ ਰੋਲ ਕੀ ਹੈ ਜੀ? ਜਿਹੜਾ who is the head of the district, ਆਪਾਂ ਬਾਕੀ ਸਾਰੀ ਬਾਡੀਜ਼ ਨੂੰ ਛੱਡੀਏ, ਡਿਪਟੀ ਕਮਿਸ਼ਨਰ ਦਾ ਕੀ role? He has to coordinate now. ਇਹਦੀ ਜ਼ਿੰਮੇਵਾਰੀ ਤੇ ਇਹਨਾਂ ਨੂੰ ਹੀ ਈਅਰਮਾਰਕ ਕਰਨੀ ਚਾਹੀਦੀ ਹੈ। ਇੱਕ ਢੱਠ ਗਈ ਹੈ, ਦੂਜੀ ਫੇਰ ਡਿੱਗ ਪਏਗੀ, ਫੇਰ ਇਹੀ ਕੰਮ ਕਰਨਗੇ। ਇਹ ਕੋਈ ਕੋਈ ਬੰਦਾ ਤੇ ਜ਼ਿੰਮੇਵਾਰੀ ਲਏ ਇਸ ਗੱਲ ਦੀ। ਐਂਡ ਡਾਇਰੈਕਟਲੀ ਚੀਫ ਸੈਕਟਰੀ ਹੈ ਤੇ ਚੀਫ ਸੈਕਟਰੀ ਤੋਂ ਤੇ ਚੀਫ ਮਿਨਿਸਟਰ ਬੈਠਾ ਹੈ ਜੀ। ਦੇਖੋ, ਇਸ ਤਰ੍ਹਾਂ ਹੀ ਰਨ ਕਰਦੀ ਹੈ ਨਾ। ਡਿਪਟੀ ਕਮਿਸ਼ਨਰ ਜਿਹੜਾ ਇਸ ਟਾਈਮ ਮੋਹਾਲੀ ਦਾ, I hold him personally responsible for what has happened. ਇਹ coordination between the cooperatives corporation ਦੇ ਵਿੱਚ ਤੇ ਜਿਹੜਾ ਗਰਮਾਡਾ ਵੀ ਹੈ, ਉਹਦੀ ਓਵਰਆਲ ਜਿਹੜਾ ਓਵਰਆਲ ਚ ਸਾਰਿਆਂ ਨੂੰ ਵੱਧ ਜੇ ਕਿਸੇ ਕੋਲ ਤਾਕਤ ਹੈ ਤਾਂ ਡਿਪਟੀ ਕਮਿਸ਼ਨਰ ਕੋਲ ਹੈ। ਉਹਨੂੰ ਚਾਹੀਦਾ ਇੱਥੇ ਆਣਾ ਜੀ। ਇਹ ਪੋਸਟਿੰਗਸ ਦੇ ਵਿੱਚ ਤੇ ਤਰਲੋ ਮੱਛੀ ਹੁੰਦੇ ਰਹਿੰਦੇ ਨੇ ਆਪਣੀ, ਤੇ ਜਿਹੜੀਆਂ ਜ਼ਿੰਮੇਵਾਰੀਆਂ ਨੇ, ਜਿਹੜਾ ਡਿਪਟੀ ਕਮਿਸ਼ਨਰ ਇਸ time, I do not know who is, ਬੰਦਾ ਕਿ ਔਰਤ ਹੈ ਕਿ ਕੌਣ ਹੈ ਜੀ ਇੱਥੇ, ਪਰ ਜਿਹੜਾ ਵੀ ਹੈ ਉਹਦੀ ਜ਼ਿੰਮੇਵਾਰੀ ਇਸੇ ਦੇ ਤੌਰ ਇੱਥੇ ਆਉਂਦੀ ਸੀ। ਇਹ ਡਾਇਰੈਕਟ ਮੈਂ responsible district administration, head of the district ਨੂੰ। ਇੱਥੇ ਕੋਈ ਕ੍ਰਾਈਮ ਹੁੰਦਾ ਹੈ, ਐਸਐਸਪੀ is responsible. ਆਪਾਂ ਬਾਕੀਆਂ ਨੂੰ ਕਹੀਏ ਕਿ ਜੀ ਆਹ ਏਰੀਆ ਬੀਐਸਐਫ ਥੱਲੇ ਆ, ਪੁਲਿਸ ਥੱਲੇ, responsibility lies with the head person ਤੇ ਡਿਪਟੀ ਕਮਿਸ਼ਨਰ ਜਿਹੜਾ ਵੀ ਹੈ ਰਿਸਪੌਂਸਿਬਲ ਇਹਦਾ ਜੀ, ਇਹਦਾ ਜਵਾਬ ਦੇ। ਇਥੋਂ ਇਹ ਹੋਣਾ, ਆਰਮੀ ਮੂਵ ਆਊਟ ਕਰੇਗੀ, ਫਿਰ ਛੇਵੇਂ ਮਹੀਨੇ ਇੱਕ ਹੋਰ ਬਿਲਡਿੰਗ ਡਿੱਗ ਪਏਗੀ, ਕਿਉਂਕਿ ਪੁਰਾਣੀਆਂ ਬਿਲਡਿੰਗਸ ਨੇ, ਸਟਰਕਚਰਲ ਇੰਜੀਨੀਅਰਸ ਕੋਲੋਂ ਪਾਸ ਨਹੀਂ ਹੋਈਆਂ, ਮਨਜ਼ੂਰੀ ਕਿਸੇ ਦੀ ਲਈ ਕੋਈ ਨਹੀਂ। ਇਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਜਿਸ ਕਿਸਮ ਦੇ ਇੱਥੇ ਤੌਰ ਗਰਮਾਡਾ ਦੇ ਵਿੱਚ ਕਿਉਂ ਲੱਗਣਾ ਚਾਹੁੰਦੇ ਨੇ ਸਾਰੇ ਜੀ, ਕਿਉਂ ਲੱਗਣਾ ਚਾਹੁੰਦੇ ਨੇ? ਆਹੀ ਕਾਰਨ ਹੈ। ਮਹੀਨਾ ਵਸੂਲ ਲੈਣਾ, ਹਫਤਾ ਵਸੂਲ ਲੈਣਾ, ਕੰਮ ਕੋਈ ਕਰਨਾ ਕੋਈ ਨਹੀਂ। ਇਹ ਸਿੱਧੀ ਤੌਰ ਰਿਸਪੌਂਸਿਬਿਲਿਟੀ ਸਟੇਟ ਗਵਰਨਮੈਂਟ ਦੀ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਹੈ। ਗਰੀਬ ਬੱਚਿਆਂ ਦਾ ਨੁਕਸਾਨ ਕਰਾਤਾ, ਲੋਕਾਂ ਦਾ ਨੁਕਸਾਨ ਕਰਾਤਾ ਸਾਰੇ ਕੰਮ ਦੇ ਵਿੱਚ। ਆ ਫੇਰ ਵੀ ਤੁਸੀਂ ਵੇਖੋ ਕਿੱਡੀ ਵੱਡੀ ਗੱਲ ਹੈ, Punjab ਗਵਰਨਮੈਂਟ ਕੋਲ ਕੋਈ ਹੈਂਡਲ ਕਰਨ ਵਾਸਤੇ ਇਸ ਕਿਸਮ ਦੀ ਇਵੈਂਚੁਅਲਿਟੀ ਕੋਈ ਪ੍ਰਬੰਧ ਹੈ ਨਹੀਂ। They had to ultimately request the Indian Army ਕਿ ਤੁਸੀਂ ਆਓ ਤੇ ਪ੍ਰੋਵਾਈਡ ਕਰੋ। ਆਹ ਇਹਨਾਂ ਦਾ ਹਾਲ ਹੈ ਜੀ।
ਠੀਕ ਹੈ, ਠੀਕ ਹੈ, ਤੇ ਬਿਲਕੁਲ ਅਹ,